ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜਿਹੜੀ ਉਹਨਾਂ ਨੇ A I ਦੀ ਨਕਲੀ ਵੀਡੀਓ ਬਣਾ ਕੇ A I ਤੋਂ ਪਾਈ ਹੈ ਸ਼੍ਰੀਮਤੀ ਆਤਿਸ਼ੀ ਮੈਡਮ ਦੀ, ਤਾਂ ਅਸੀਂ ਉਹਦੇ ਸਬੰਧ ਵਿੱਚ ਅੱਜ ਧਰਨਾ ਲਾਉਣ ਆਏ ਸੀ ਤੇ ਉਹਦੇ ਸਬੰਧ ਵਿੱਚ ਅਸੀਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਝੂਠੀ ਵੀਡੀਓ ਪਾਉਣ ਦੇ ਸਬੰਧ ਵਿੱਚ ਅਸੀਂ ਗ੍ਰਿਫਤਾਰੀ ਦੀ ਮੰਗ ਕਰ ਰਹੇ ਹਾਂ ਜੀ।
ਜੀ।
ਕੋਈ ਮਾਮਲਾ ਵੀ ਦਰਜ ਕੀਤਾ ਗਿਆ ਸੀ, ਸ਼ਿਕਾਇਤ ਕੀਤੀ ਗਈ?
ਨਹੀਂ, ਸ਼ਿਕਾਇਤ ਦੇਖੋ, ਜਲੰਧਰ ਦੇ ਵਿੱਚ ਸ਼ਿਕਾਇਤ ਹੋਈ ਹੈ ਇਹਦੀ, ਉਹਦੇ ਸਬੰਧ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਕਿ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਸਮੁੱਚਾ ਪੰਥ ਇਹ ਮੰਗ ਕਰਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਔਰ ਜਿਨ੍ਹਾਂ ਨੇ ਉਹ ਝੂਠੀ ਵੀਡੀਓ ਜਿਹਦੇ ਵਿੱਚ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਗਿਆ, ਜਿਹੜੀ A I ਤੇ ਬਣਾਈ ਗਈ ਹੈ, ਉਹਦਾ ਜਿਹੜੇ ਜਿਹੜੇ ਵੀ ਲੋਕਾਂ ਨੇ, ਇਕੱਲੇ ਸੁਖਬੀਰ ਸਿੰਘ ਬਾਦਲ ਨਹੀਂ, ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਆ ਜਾਂਦੇ ਆ ਜਾਂ ਜਿਹੜੇ ਵੀ ਹੋਰ ਜਿਹੜੇ ਕਿਸੇ ਸੰਸਥਾ ਨੂੰ ਜਾਂ ਕਿਸੇ ਇੱਕ ਰਿਪਰੈਜ਼ੈਂਟ ਕਰਦੇ ਆ, ਅਸੀਂ ਜਿਹੜੇ ਜਿਹੜੇ ਜ਼ਿੰਮੇਵਾਰ ਬੰਦਿਆਂ ਨੇ ਉਹ ਵੀਡੀਓ ਆਪਣੇ ਸੋਸ਼ਲ ਅਕਾਊਂਟ ਤੇ ਪਾਈ ਹੈ, ਉਹਨਾਂ ਸਾਰਿਆਂ ਦੀ ਗ੍ਰਿਫਤਾਰੀ ਦੀ ਮੰਗ ਕਰਦੇ ਆ।
ਤਾਂ ਲੱਗਦਾ ਹੈ ਕਿਤੇ ਨਾ ਕਿਤੇ ਜਿਹੜਾ ਸੀਏ ਗ੍ਰਿਫਤਾਰ ਹੋਇਆ, ਉਸ ਨੂੰ ਲੈ ਕੇ ਵੀ ਵੱਡੀ ਚਰਚਾ ਛਿੜੀ ਹੋਈ ਹੈ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿਹੜਾ ਕੋਹਲੀ ਗ੍ਰਿਫਤਾਰ ਹੋਇਆ ਜਾਂ ਉਹਨੇ ਜਿਹੜਾ ਦਸ ਕਰੋੜ ਰੁਪਈਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੋਲਕ ਦੇ ਵਿੱਚੋਂ ਜਿਹੜਾ ਉਹਨੂੰ ਦਿੱਤਾ ਗਿਆ, ਤਾਂ ਉਹਦੇ ਨਾਲ ਨਾਲ ਉਹ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਦੀ ਸੰਗਤ ਦਾ ਪੈਸਾ ਜਿਹੜਾ ਮਿਸਯੂਜ਼ ਕੀਤਾ ਸੁਖਬੀਰ ਸਿੰਘ ਬਾਦਲ ਨੇ, ਉਹਦੇ ਵਿੱਚ ਉਹਨੇ ਆਪ ਦਾ ਜਿਹੜਾ ਇੱਕ ਆਪਦੀ ਨਿੱਜੀ ਕੰਪਨੀ ਹੈ ਉਹਦੇ ਵੀ ਜਿਹੜਾ ਸੀਏ ਕੋਹਲੀ ਨੂੰ ਰੱਖਿਆ ਗਿਆ ਸੀ। ਔਰ ਜਿਹੜਾ ਹੁਣ ਉਹਨਾਂ ਦਾ ਜਿੱਥੇ ਉਹਨਾਂ ਦੀ ਰਿਹਾਇਸ਼ ਹੋ ਰਹੀ ਸੀ, ਕਿਹਦੇ ਹੋਟਲਾਂ 'ਚ ਠਹਿਰ ਰਿਹਾ ਸੀ, ਕਿਹਦੇ ਨਾਂ ਤੇ ਕਮਰੇ ਬੁੱਕ ਹੋ ਰਹੇ ਸੀ, ਉਹ ਸਾਰੇ ਕਾਸੇ ਦਾ ਜਿਹੜਾ ਪਰਦਾਫਾਸ਼ ਆ ਜਿਹੜਾ ਉਹ ਹੁਣ ਹੋਣਾ ਹੈ।
ਕੱਲ ਪੇਸ਼ ਵੀ ਹੋਣ ਜਾ ਰਹੇ ਨੇ ਮਾਨ ਸਾਹਿਬ, ਕੁਝ ਲੱਗਦਾ ਹੈ ਕਿ ਉੱਥੇ ਵੱਡਾ ਕੁਝ ਕਰਨਗੇ?
ਦੇਖੋ, ਅਸੀਂ ਸਮੁੱਚੇ ਪੰਥ ਵੱਲੋਂ ਇਹ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਗੜਗੱਜ ਸਾਹਿਬ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਨਿਮਰ ਨਿਮਰ ਸਹਿਤ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਜਿਹੜਾ ਉੱਥੇ ਪੇਸ਼ ਹੋਣਾ ਹੈ ਸੀਐਮ ਸਾਹਿਬ ਨੇ, ਉਹਨਾਂ ਨੇ ਜਦੋਂ ਪੰਦਰਾਂ ਤਰੀਕ ਨੂੰ ਪੇਸ਼ ਹੋਣਾ, ਤਾਂ ਉਹਦੇ ਅਸੀਂ ਬੇਨਤੀ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਤੋਂ ਜਿਵੇਂ ਸੁਖਬੀਰ ਸਿੰਘ ਬਾਦਲ ਪੇਸ਼ ਹੋ ਕੇ ਇਹਨਾਂ ਨੇ ਆਪਦੇ ਗੁਨਾਹ ਮੰਨੇ ਸੀ, ਗੁਨਾਹ ਮੰਨੇ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਗੋਲੀਆਂ ਚਲਾਈਆਂ, ਅਸੀਂ ਬੁਛਾੜਾਂ ਮਾਰੀਆਂ ਗੁਰੂ ਗ੍ਰੰਥ ਸਾਹਿਬ ਤੇ, ਜਾਂ ਅਸੀਂ ਜਿਹੜਾ ਬਹਿਬਲ ਕਲਾਂ ਜਾਂ ਬਰਗਾੜੀ ਤੇ ਕੋਟਕਪੂਰਾ ਦੇ ਵਿੱਚ ਜਿਹੜਾ ਸਿੱਖਾਂ ਦਾ ਕਤਲੇਆਮ ਕੀਤਾ, ਉਹਦਾ ਇਹਨਾਂ ਨੇ ਜਿਹੜਾ ਉੱਥੇ ਕਬੂਲਨਾਮਾ ਕੀਤਾ ਸੀ, ਉਸੇ ਤਰ੍ਹਾਂ ਹੀ ਉਹ ਲਾਈਵ ਚੱਲਿਆ ਸੀ। ਤਾਂ ਮੈਂ ਬੇਨਤੀ ਕਰਦਾ ਗੜਗੱਜ ਸਾਹਿਬ ਨੂੰ, ਜਥੇਦਾਰ ਸਾਹਿਬ ਨੇ, ਸਾਰੀ ਕੌਮ ਦੇ ਜਥੇਦਾਰ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਔਰ ਉਹਨਾਂ ਤੋਂ ਇੱਕ ਆਸ ਤੇ ਉਮੀਦ ਕਰਦਾ ਕਿ ਉਹ ਨਿਰਪੱਖ ਜਿਹੜਾ ਹੋ ਕੇ ਇਹ ਫੈਸਲਾ ਕਰਨਗੇ। ਔਰ ਸੀਐਮ ਸਾਡੇ ਭਗਵੰਤ ਮਾਨ ਜੀ ਜਦੋਂ ਅਕਾਲ ਤਖਤ ਤੇ ਪੇਸ਼ ਹੋਣਗੇ ਤਾਂ ਉਹਦੀ ਜਿਹੜੀ ਲਾਈਵ ਜਿਹੜਾ, ਤਾਂ ਕਿ ਸੰਗਤ ਨੂੰ ਪਤਾ ਲੱਗ ਸਕੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਉੱਥੇ ਕੀ ਕੀ ਬਿਆਨ ਦਿੱਤੇ ਔਰ ਉਹਨਾਂ ਤੋਂ ਕਿਹੜੇ ਕਿਹੜੇ ਸਵਾਲ ਉਹਨਾਂ ਨੇ ਪੰਥ ਦੇ ਬਾਰੇ ਪੁੱਛੇ।
ਜਿਹੜਾ ਇਹ ਪ੍ਰਦਰਸ਼ਨ ਹੈ, ਇੱਕ ਸੰਕੇਤਕ ਹੈ।
ਅਕਾਲੀ ਦਲ ਜਾਂ ਲੋਕ ਜਾਂ ਮੇਰੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਇਹ ਨਾ ਸਮਝਣ ਕਿ ਇਹ ਚੰਦ ਕੁ ਵਰਕਰ ਸੀ, ਇਹ ਚੰਦ ਕੁ ਵਰਕਰ ਸਿਰਫ ਨੇੜੇ ਨੇੜੇ ਦੇ ਸੀ। ਇਹ ਸੰਕੇਤਕ ਧਰਨਾ ਹੈ। ਜੇ ਇਦੋਂ ਬਾਅਦ ਵੀ ਇਹਨਾਂ ਨੇ ਸਾਡੀ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਮਾਫੀ ਨਾ ਮੰਗੀ ਤਾਂ ਇਸ ਤੋਂ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਆਪਦੀ ਜਾਨਾਂ ਮਾਰ ਦਿਆਂਗੇ, ਜੇ ਇਹਨਾਂ ਨੇ ਇਹ ਗਲਤ ਵੀਡੀਓ ਨੂੰ ਜਿਹੜਾ ਅਸੈਪਟ ਨਾ ਕੀਤਾ ਤਾਂ, ਕਿਉਂਕਿ ਫੋਰੈਂਸਿਕ ਜਾਂਚ ਦੇ ਵਿੱਚ ਆ ਚੁੱਕੀ ਹੈ ਇਹ ਕਿ ਇਹ ਵੀਡੀਓ ਨਾਲ ਛੇੜਛਾੜ ਕੀਤੀ ਗਈ ਹੈ। ਜਦੋਂ ਵਿਧਾਨ ਸਭਾ ਦੇ ਵਿੱਚੋਂ ਸਾਡੇ ਪਾਰਟੀ ਨੇ, ਵਿਰੋਧੀ ਪਾਰਟੀ ਹੈ ਸਾਡੀ ਦਿੱਲੀ ਦੇ ਵਿੱਚ, ਉਹਨਾਂ ਨੇ ਪੁੱਛਿਆ ਵੀ ਸਾਨੂੰ ਵਿਧਾਨ ਸਭਾ ਦੀ ਲਾਈਵ ਦਿਓ ਅੱਧੇ ਘੰਟੇ ਦੀ, ਲੇਕਿਨ ਉਹਨੂੰ ਟਾਲ ਮਟੋਲ ਕਰ ਦਿੱਤਾ ਗਿਆ। ਸੋ ਅਸੀਂ ਇਹ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਨੂੰ ਜਿਹੜੇ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ ਆਪਦੀ ਜਾਨ ਦੇ ਕੇ ਵੀ ਉਹਨਾਂ ਸਰੂਪਾਂ ਦੀ ਰੱਖਿਆ ਕਰੂਗਾ।
ਅਕਾਲੀ ਦਲ ਪਹਿਲਾਂ ਤੋਂ ਹੀ ਮਾਰ ਰਿਹਾ ਔਰ ਉਹਨਾਂ ਨੇ ਉਹ ਠੀਕ ਹੈ ਕੋਈ ਆਪਦੇ ਫਾਇਦੇ ਲਈ ਉਹਨਾਂ ਨੇ ਗਲਤ ਕਰ ਲਿਆ ਨਾ, ਪਰ ਸਿੱਖ ਕੌਮ ਲਈ ਇਹ ਘਾਤਕ ਹੈ। ਕਿਸੇ ਵੀ ਗੱਲ ਨੂੰ ਤੋੜ ਮਰੋੜ ਕੇ ਸਿੱਖ ਕੌਮ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਦਾ ਕੋਸ਼ਿਸ਼ ਕੀਤੀ ਗਈ ਹੈ, ਉਹਦੀ ਖਾਤਰ ਆਮ ਆਦਮੀ ਪਾਰਟੀ ਨੇ ਧਰਨਾ ਲਾਇਆ, ਕਿਉਂਕਿ ਅਸੀਂ ਇਹੋ ਜਿਹੀਆਂ ਵੀਡੀਓ ਨਾ ਤਾਂ ਕੋਈ ਆਈ ਹੈ, ਨਾ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਉਹਦੀ ਅਕਾਲੀ ਦਲ ਮਾਫੀ ਮੰਗੇ ਔਰ ਅਕਾਲੀ ਦਲ ਦੇ ਜਿਹੜੇ ਜਿਹੜੇ ਬੰਦਿਆਂ ਨੇ ਵੀ ਇਹ ਕੀਤਾ, ਉਹਨਾਂ ਨੂੰ ਲੋਕਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਨਕਾਰਨ।
ਸਰੂਪਾਂ ਨੂੰ ਲੈ ਕੇ ਵੀ ਧਰਨਾ ਸਰੂਪਾਂ ਨੂੰ ਲੈ ਕੇ।
ਹੈ ਸਰੂਪਾਂ ਦਾ ਮਸਲਾ ਜਿਹੜਾ ਉਹ ਵੀ ਵੱਡਾ ਮਸਲਾ ਹੈ, ਉਹਦੇ ਲਈ ਮਾਨ ਸਾਹਿਬ ਉੱਥੇ ਪੇਸ਼ ਹੋ ਕੇ ਵੀ ਦੱਸਣਗੇ ਔਰ ਕੱਲ੍ਹ ਨੂੰ ਮੇਲੇ ਮਾਘੀ ਦੇ ਉੱਤੇ ਪਰਸੋਂ ਜਿਹੜੀ ਚੌਦਾਂ ਤਰੀਕ ਨੂੰ ਹੋ ਰਹੀ ਹੈ, ਉਹਦੇ 'ਚ ਵੀ ਸਰੂਪਾਂ ਦਾ ਜਿਹੜਾ ਜ਼ਿਕਰ ਕੀਤਾ ਜਾਊਗਾ। ਔਰ ਇਸ ਗੱਲ ਦਾ ਕੋਈ ਕਹਿਣਾ ਨਹੀਂ ਕਿ ਅਕਾਲੀ ਦਲ ਨੂੰ, ਜੇ ਅਕਾਲੀ ਦਲ ਆਪਦੇ ਆਪ ਨੂੰ ਸਿੱਖ ਦਾ ਕੌਮ ਨਾਲ ਸੰਬੰਧਿਤ ਸਮਝਦਾ ਤੇ ਅਕਾਲੀ ਦਲ ਨੂੰ ਵੀ ਉਹਨਾਂ ਸਰੂਪਾਂ ਦੇ ਲਈ ਸਾਹਮਣੇ ਆਉਣਾ ਚਾਹੀਦਾ ਕਿ ਉਹਦਾ ਸੱਚਾਈ ਪੇਸ਼ ਕਰਨੀ ਚਾਹੀਦੀ।
ਐਮਐਲਏ ਸਾਹਿਬ, ਅ, ਗ੍ਰਿਫਤਾਰੀ ਨੂੰ ਲੈ ਕੇ ਵੀ ਸੁਖ਼ਬੀਰ ਬਾਦਲ ਦੀ ਤਖਤੀਆਂ ਫੜੀਆਂ ਹੋਈਆਂ ਨੇ, ਉਸ ਤੇ ਕੀ ਕਹਿਣਾ ਚਾਹੋਗੇ?
ਉਹ ਤਾਂ ਗ੍ਰਿਫਤਾਰੀ ਤਾਂ ਹੋਣੀ ਚਾਹੀਦੀ ਹੈ। ਜਿਹੜਾ ਗਲਤ ਕੰਮ ਦੇ ਵਿੱਚ ਸਰੂਪਾਂ ਦੇ ਵਿੱਚ ਜਿਹੜੀ ਬੇਅਦਬੀ ਹੋਈ ਹੈ, ਉਹਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਹੱਥ ਹੈ। ਅਕਾਲੀ ਦਲ ਹੀ ਸ਼੍ਰੋਮਣੀ ਕਮੇਟੀ ਨੂੰ ਚਲਾਉਂਦਾ ਰਿਹਾ, ਅਕਾਲੀ ਦਲ ਹੀ ਅਕਾਲ ਤਖਤ ਦੇ ਜਥੇਦਾਰ ਥਾਪਣ ਤੇ ਲੱਗਿਆ ਹੋਇਆ ਸੀ। ਅਕਾਲੀ ਦਲ ਅੱਜ ਅਕਾਲ ਤਖਤ ਦੇ ਜਥੇਦਾਰ ਵੀ ਅਕਾਲੀ ਦਲ ਦੇ ਵਿਰੋਧ ਵਿੱਚ ਖੜੇ।
ਸੀਏ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਲੱਗਦਾ ਕਿ ਉਸ ਤੋਂ ਕੁਝ ਵੱਡਾ ਹੱਥ ਲੱਗ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਤੇ ਵੀ ਅਸਰ ਪੈ ਸਕਦਾ ਹੈ?
ਬਹੁਤ ਕੁਝ ਲੱਗੂਗਾ ਜੀ। ਇੱਕ ਸੀਏ ਦੋਨਾਂ ਗਰੁੱਪਾਂ ਦਾ ਇੱਕ ਹੋਣਾ, ਸ਼੍ਰੋਮਣੀ ਕਮੇਟੀ ਜਿਹੜੀ ਧਾਰਮਿਕ ਸੰਸਥਾ ਉਹਦਾ ਇੱਕ ਹੋਣਾ ਤੇ ਅਕਾਲੀ ਦਲ ਦਾ ਇੱਕ ਹੋਣਾ, ਬਹੁਤ ਮੰਦਭਾਗੀ ਗੱਲ ਸਾਹਮਣੇ ਆਈ ਹੈ।